ਆਪਰੇਸ਼ਨ ਬਲੂ ਸਟਾਰ ਤੇ ਦੂਜਾ ਸੀ ਵੁੱਡ ਰੋਜ਼, ਜਿਸ ਵਿੱਚ ਭਾਰਤੀ ਹਕੂਮਤ ਦੀ ਇਹ ਸਾਜ਼ਿਸ਼ ਸੀ ਕਿ ਵੁੱਡ ਰੋਜ਼ ਆਪਰੇਸ਼ਨ ਦੇ ਵਿੱਚ ਸਿੱਖਾਂ ਦੀ, ਸਿੱਖ ਨੌਜਵਾਨਾਂ ਦੇ ਦਿਹਾੜੇ ਮੌਕੇ ਆਪਣੇ ਕੌਮੀ ਜ਼ਖਮਾਂ ਨੂੰ ਸੂਰਜ ਬਣਾਉਂਦਿਆਂ ਅੱਗੇ ਤੁਰਨ ਲਈ ਯਤਨਸ਼ੀਲ ਹੋਈ ਹੈ। ਕੌਮ ਦੀ ਅਣਖ ਅਤੇ ਇਨਸਾਫ ਦੀ ਲੜਾਈ ਲੜਨ ਵਾਲੇ ਬੰਦੀ ਸਿੰਘਾਂ ਨੂੰ ਦਹਾਕਿਆਂ ਦੀਆਂ ਕਾਨੂੰਨੀ ਸਜ਼ਾਵਾਂ ਪੂਰੀਆਂ ਹੋਣ ਦੀ ਜਨਮ ਭੂਮੀ ਤੋਂ ਬੇਧਿਆਨੀ, ਗੁਆਚ ਰਹੇ ਸਿੱਖ ਸੱਭਿਆਚਾਰ ਅਤੇ ਧਰਮ ਦੀਆਂ ਵੀ ਬਣਾਂਗੇ। ਆਓ ਨਸ਼ਿਆਂ ਦਾ ਤਿਆਗ ਕਰਕੇ ਪੰਜ ਕਕਾਰੀ ਰਹਿਤ ਵਿੱਚ ਅੰਮ੍ਰਿਤਧਾਰੀ ਹੋ ਕੇ ਆਪਣੇ ਗੁਰੂ ਸਿਧਾਂਤਾਂ ਉੱਤੇ ਡਟ ਕੇ ਪਹਿਰਾ ਦਈਏ ਅਤੇ ਹਕੂਮਤਾਂ ਵੱਲੋਂ ਸਿੱਖ ਕੌਮ ਅਤੇ ਨਸ਼ਿਆਂ ਵਿੱਚ ਗਲਤਾਨ ਕਰਨ ਦੀਆਂ ਸਾਜ਼ਿਸ਼ਾਂ ਦਾ ਮੂੰਹ ਤੋੜਵਾਂ ਜਵਾਬ ਦਈਏ। ਖਾਲਸਾ ਜੀ, ਅੱਜ ਜੂਨ 1984 ਦੇ ਘੱਲੂਘਾਰੇ ਦਿਹਾੜੇ ਮੌਕੇ ਜਿੱਥੇ ਸਮੁੱਚਾ ਖਾਲਸਾ ਪੰਥ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਜੁੜਿਆ, ਉੱਥੇ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਾਹਿਬਾਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਨਾਂ ਮਹਾਨ ਸ਼ਹੀਦਾਂ ਦੇ ਪਰਿਵਾਰਾਂ ਨੂੰ, ਜਿਨ੍ਹਾਂ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਸੁਪੁੱਤਰ ਭਾਈ ਸਾਹਿਬ ਅਮਰੀਕ ਸਿੰਘ ਜੀ ਅਕਾਲ ਤਖਤ ਸਾਹਿਬ ਜੀ ਵਿਖੇ ਜੁੜੇ ਨੇ, ਉਹਨਾਂ ਨੂੰ ਬੇਨਤੀ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਸਿਰੋਪਾਉ ਦੀ ਬਖਸ਼ਿਸ਼ ਸਨਮਾਨ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ।
ਦੋ ਆਜ਼ਾਦ ਉਮੀਦਵਾਰ
ਪੂਰੇ ਹੋਏ ਨੇ। ਅੱਜ ਖਾਲਸਾ ਪੰਥ ਨੇ ਆਪਣੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ, ਉਹਨਾਂ ਨੂੰ ਨਤਮਸਤਕ ਹੋਣ ਲਈ ਅਕਾਲ ਤਖਤ ਸਾਹਿਬ ਵਿਖੇ ਜੁੜੀ ਹੈ। ਖਾਲਸਾ ਪੰਥ ਦਾ ਜਿਹੜਾ ਅੱਜ ਦਾ ਇਕੱਠ ਹੈ, ਇਹ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਹੈ ਅਤੇ ਨਾਲ ਦੇ ਨਾਲ ਭਾਰਤ ਸਰਕਾਰ ਨੂੰ, ਭਾਰਤ ਨਿਜ਼ਾਮ ਨੂੰ ਵੀ ਇੱਕ ਸੁਨੇਹਾ ਹੈ ਕਿ ਸਿੱਖਾਂ ਦਾ ਜਿਹੜਾ ਉਹ ਦਰਦ ਹੈ, ਉਹ ਪੀੜ ਹੈ, ਉਹ ਸਜਰੀ ਹੈ, ਜ਼ਖਮ ਭਰੇ ਨੇ ਔਰ ਸਰਕਾਰ ਦਾ ਜਿਹੜਾ ਇਹ ਕਹਿਰ ਸੀ, ਉਹ ਸਿੱਖਾਂ ਨੇ ਭੁੱਲਿਆ ਨਹੀਂ, ਉਹ ਹਮੇਸ਼ਾ ਯਾਦ ਰੱਖਿਆ।
ਸੋ ਜਿਸ ਤਰ੍ਹਾਂ ਦੇ ਨਾਲ ਅੱਜ ਇਕੱਠ ਹੋਇਆ, ਦੂਜੇ ਪਾਸੇ ਗੱਲ ਕਰੀਏ ਜੱਲੂਪੁਰ ਖਹਿੜਾ ਵਿੱਚ ਵੀ ਵਿਸ਼ਾਲ ਇਕੱਠ ਰੱਖਿਆ ਗਿਆ। ਪਰ ਇੱਕ ਗੱਲ ਹੋਰ ਹੈ, ਜਿਸ ਤਰ੍ਹਾਂ ਸਿੱਖ ਜਥੇਬੰਦੀਆਂ ਸਪੋਰਟ ਕਰ ਰਹੀਆਂ ਰਾਜਨੀਤੀ ਦੇ ਵਿੱਚ ਵੀ, ਔਰ ਹੁਣ ਜ਼ਿਮਨੀ ਚੋਣਾਂ ਵੀ ਨੇ, ਕੀ ਲੱਗਦਾ ਕਿ ਹੁਣ ਬਾਕੀ ਵੀ ਸੀਟਾਂ ਦੇ ਉੱਤੇ?
ਮੇਰਾ ਖਿਆਲ ਆ ਅੱਜ ਅਸੀਂ ਘੱਲੂਘਾਰੇ ਦੇ ਸਬੰਧ ਵਿੱਚ ਇਕੱਠੇ ਹੋਏ ਹਾਂ ਤੇ ਸ਼ਹੀਦਾਂ ਨੂੰ ਨਤਮਸਤਕ ਹੋਣ ਆਏ ਹਾਂ। ਭਾਰਤੀ ਚੋਣਾਂ ਨੂੰ ਵਿੱਚ ਮੈਨੂੰ ਲੱਗਦਾ ਨਹੀਂ ਕੋਈ ਰਲਗੱਡ ਕਰਨ ਦੀ ਲੋੜ ਹੈ, ਕੋਈ ਇਹਨਾਂ ਦਾ ਕੰਪੈਰੀਜ਼ਨ ਨਹੀਂ ਬਣਦਾ। ਉਹ ਇੱਕ ਪੋਲੀਟੀਕਲ ਸਿਸਟਮ ਹੈ, ਪੋਲੀਟੀਕਲ ਪ੍ਰਕਿਰਿਆ ਹੈ। ਇੱਥੇ ਅਸੀਂ ਸ਼ਹੀਦਾਂ ਦੇ ਪਰਥਾਏ ਇਕੱਠੇ ਹੋਏ ਹਾਂ, ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਇਕੱਠੇ ਹਾਂ, ਉਹਨਾਂ ਦੀ ਸੋਚ ਤੇ ਉਹਨਾਂ ਦੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਲਈ ਵਚਨਬੱਧਤਾ ਆਪਣੀ ਪ੍ਰਗਟਾਉਣ ਲਈ ਇਕੱਠੇ ਹੋਏ ਹਾਂ। ਜੋ ਬਾਹਰ ਚੱਲ ਰਿਹਾ ਉਹ ਇੱਕ ਅਲੱਗ ਵਿਸ਼ਾ ਹੈ।
ਨਹੀਂ, ਪਰ ਇਹਦੇ ਨਾਲ ਫਾਇਦਾ ਨਹੀਂ ਹੋਏਗਾ ਜਿਹੜੇ ਬੰਦੀ ਸਿੰਘ ਅੰਦਰ ਨੇ?
ਨਹੀਂ, ਬਿਲਕੁਲ, ਬੰਦੀ ਸਿੰਘਾਂ ਨੂੰ ਤਾਂ ਦੇਖੋ, ਭਾਰਤ ਸਰਕਾਰ ਨੇ ਜਿਸ ਤਰ੍ਹਾਂ ਦਾ ਉਹਨਾਂ ਦਾ ਅੜੀਅਲ ਰਵੱਈਆ, ਹੰਕਾਰੀ ਰਵੱਈਆ, ਉਹ ਪਹਿਲਾਂ ਬਾਰ-ਬਾਰ ਅਮਿਤ ਸ਼ਾਹ ਇਨਕਾਰ ਕਰ ਚੁੱਕਾ ਕਿ ਅਸੀਂ ਨਹੀਂ ਛੱਡਣੇ।
ਰਵਨੀਤ ਬਿੱਟੂ ਨੂੰ ਆਪਣੇ ਨਾਲ ਲੈਣਾ, ਉਹਨੂੰ ਮਿੱਤਰ ਕਹਿਣਾ, ਉਹਨੂੰ ਦੋਸਤ ਕਹਿਣਾ, ਬਾਰ-ਬਾਰ ਅਮਿਤ ਸ਼ਾਹ ਦੱਸ ਰਿਹਾ ਕਿ ਬੇਅੰਤ ਸਿੰਘ ਕਤਲ ਕੇਸ ਦੇ ਵਿੱਚ ਜਿਹੜੇ ਸਾਡੇ ਬੰਦੀ ਸਿੰਘ ਅੰਦਰ ਨੇ, ਉਹਨਾਂ ਨੇ ਉਹਨਾਂ ਨੂੰ ਨਹੀਂ ਛੱਡਣਾ। ਜਿੰਨੀ ਦੇਰ ਤੱਕ ਸਿੱਖ ਸੰਘਰਸ਼ ਨਹੀਂ ਕਰਦੇ, ਸੜਕਾਂ ਤੇ ਨਹੀਂ ਉਤਰਦੇ, ਇਕਮੁੱਠ ਨਹੀਂ ਹੁੰਦੇ, ਉਹਨਾਂ ਨੇ ਨਹੀਂ ਛੱਡਣਾ। ਉਹ ਪੰਜਾਬ ਦੀ ਜਿਹੜੀ ਹਿੰਦ ਨਾਲ ਜੰਗ ਹੋਈ ਹੈ ਨਾ, ਉਹਦੇ ਉਹ ਕੈਦੀ ਨੇ, ਉਹ ਜੰਗੀ ਕੈਦੀ ਨੇ, ਪੋਲੀਟੀਕਲ ਪ੍ਰਿਜ਼ਨਰਸ ਨੇ। ਤੇ ਪੋਲੀਟੀਕਲ ਪ੍ਰਿਜ਼ਨਰਸ ਨੂੰ ਛੁਡਾਉਣ ਲਈ ਪੋਲੀਟੀਕਲ ਏਜੰਡੇ ਦੀ ਲੋੜ ਹੁੰਦੀ ਹੈ, ਪੰਥਕ ਏਜੰਡੇ ਦੀ ਲੋੜ ਹੁੰਦੀ, ਪਰ ਪੰਥਕ ਏਕਤਾ ਵੀ ਬਹੁਤ ਜ਼ਰੂਰੀ ਹੈ। ਔਰ ਮੈਨੂੰ ਲੱਗਦਾ ਕਿ ਜਿੰਨੀ ਦੇਰ ਤੱਕ ਸੰਘਰਸ਼ ਨਹੀਂ ਕਰਾਂਗੇ ਔਰ ਸਰਕਾਰ ਦੇ ਉੱਤੇ ਸਾਡਾ ਦਬਾਅ ਨਹੀਂ ਪਏਗਾ, ਤਰਲਿਆਂ ਨਾਲ ਕਿਸੇ ਨੇ ਬੰਦੀ ਸਿੰਘ ਨਹੀਂ ਛੱਡਣੇ।
ਸੋ ਅੱਜ 6 ਜੂਨ ਨੂੰ ਪੂਰਾ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਗਈ ਹੈ।
ਹਾਂਜੀ, ਅੱਜ ਸਾਡੇ ਵੱਲੋਂ ਅੰਮ੍ਰਿਤਸਰ ਬੰਦ ਦੀ ਕਾਲ ਹੈ ਔਰ ਹਮੇਸ਼ਾ ਪਿਛਲੇ 15 ਸਾਲ ਤੋਂ ਬੰਦ ਦੀ ਕਾਲ ਦਿੱਤੀ ਜਾਂਦੀ ਹੈ ਔਰ ਬੰਦ ਹਮੇਸ਼ਾ ਸਫਲ ਰਹਿੰਦਾ ਹੈ। ਅੱਜ ਵੀ ਸਾਨੂੰ ਉਮੀਦ ਹੈ ਕਿ ਅੰਮ੍ਰਿਤਸਰ ਦੇ ਵਾਸੀ ਇਹ ਸਫਲ ਬਣਾਉਣਗੇ। ਜੋ ਕੁਝ ਬਾਹਰ ਵਰਤਾਰਾ ਚੱਲ ਰਿਹਾ, ਜੋ ਕੁਝ ਖਡੂਰ ਸਾਹਿਬ, ਫਰੀਦਕੋਟ ਦੀ ਜਿਹੜੀ ਤੁਸੀਂ ਜ਼ਿਕਰ ਕੀਤਾ, ਮੈਂ ਇਹੀ ਕਹਿਣਾ ਚਾਹਾਂਗਾ, ਪਿਛਲੇ 3-4 ਸਾਲ ਤੋਂ ਪੰਥਕ ਜਜ਼ਬਾ ਤੇ ਖਾਸ ਤੌਰ ਤੇ ਖਾਲਿਸਤਾਨ ਦਾ ਜਿਹੜਾ ਆਈਡੀਆ ਸੀ, ਉਹ ਦੁਬਾਰਾ ਮੁੜ ਪ੍ਰਚਲਿਤ ਹੋਇਆ ਔਰ ਲੋਕ ਮਾਨਸਿਕਤਾ ਦਾ ਹਿੱਸਾ ਬਣਿਆ। ਉਸ 4 ਸਾਲ ਦੀਆਂ ਪੰਥਕ ਜਥੇਬੰਦੀਆਂ ਦੀ ਘਾਲਣਾ ਹੈ ਕਿ ਖਡੂਰ ਸਾਹਿਬ ਤੇ ਫਰੀਦਕੋਟ ਦੇ ਲੋਕਾਂ ਨੇ ਪੰਥਕ ਉਮੀਦਵਾਰਾਂ ਨੂੰ ਜਿਤਾਇਆ।
ਸ੍ਰੀ ਅਕਾਲ ਤਖਤ ਸਾਹਿਬ ਤੇ 6 ਜੂਨ 1984 ਨੂੰ ਜੋ ਉਸ ਵਕਤ ਦੀ ਜ਼ਾਲਮ ਸਰਕਾਰ ਨੇ ਇਹ ਸਾਡੇ ਤੇ ਕਹਿਰ ਕਮਾਇਆ, ਉਹਦੀ ਯਾਦ ਵਿੱਚ ਇੱਥੇ ਤੁਸੀਂ ਵੇਖਿਆ ਕਿ ਕੌਮ ਦਾ ਜਿਹੜਾ ਉਹ ਕਿਸ ਤਰ੍ਹਾਂ ਹੜ੍ਹ ਆਇਆ। ਔਰ ਮੈਂ ਇਹ ਅੱਜ ਦੇ ਦਿਨ ਦੇ ਉੱਤੇ ਇਹ ਵੀ ਗੱਲ ਕਹਾਂਗਾ ਕਿ ਜਿਸ ਤਰ੍ਹਾਂ ਉਸ ਵਕਤ ਦੀ ਦੇਸ਼ ਦੀ ਮਰਹੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਟੈਂਕਾਂ ਤੋਪਾਂ ਨਾਲ ਢਾਹ ਢੇਰ ਕੀਤਾ ਸੀ ਤੇ ਸਿੱਖ ਕੌਮ ਦੇ ਮਹਾਨ ਯੋਧੇ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਹੋਰਾਂ ਨੇ ਉਸ ਵਕਤ ਦੀ ਉਹਦਾ ਇੰਦਰਾ ਗਾਂਧੀ ਦਾ ਕੀਰਤਨ ਸੋਹਲਾ ਪੜ੍ਹ ਕੇ ਤੇ ਜੋ ਉਹਨੂੰ ਸਭ ਮਤਲਬ ਕਿ ਜਿਹੜਾ ਸੀ ਉਹਦਾ ਬਦਲਾ ਲਿਆ। ਔਰ ਅੱਜ ਜੋ ਫਰੀਦਕੋਟ ਹਲਕੇ ਤੋਂ ਜੋ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਹੋਈਆਂ ਨੇ, ਪਰਸੋਂ ਹੀ ਰਿਜ਼ਲਟ ਆਇਆ, 1 ਜੂਨ ਨੂੰ ਵੋਟਾਂ ਪਈਆਂ ਔਰ ਜਿਹੜਾ ਭਾਈ ਬੇਅੰਤ ਸਿੰਘ ਨੇ ਸਿੱਖ ਕੌਮ ਦੇ ਨਾਲ ਇੱਕ ਬਹੁਤ ਵੱਡਾ ਅਹਿਸਾਨ ਚਾੜ੍ਹਿਆ ਸੀ, ਡਿੱਗੀ ਹੋਈ ਪੱਗ ਸਿਰ ਤੇ ਰੱਖੀ ਸੀ, ਉਹਦੇ ਪੁੱਤਰ ਨੂੰ ਫਰੀਦਕੋਟ ਦੇ ਹਲਕੇ ਦੇ ਵੋਟਰਾਂ ਨੇ ਜੋ ਵੋਟਾਂ ਪਾ ਕੇ ਜਿਤਾਇਆ ਹੈ, ਇਹ ਮੈਂ ਸਮਝਦਾ ਕਿ ਸਿੱਖ ਕੌਮ ਦੀ ਜਿਹੜੀ ਅਣਖ ਆ ਉਹ ਇੱਕ ਜਾਗੀ ਆ। ਇਸੇ ਤਰ੍ਹਾਂ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਸਿੱਖ ਕੌਮ ਨੇ ਜਿਤਾਇਆ, ਜੋ ਇਹ ਦੋਵੇਂ ਹਲਕਿਆਂ ਨੇ, ਜਿਸ ਤਰ੍ਹਾਂ ਕਿ ਖਡੂਰ ਸਾਹਿਬ ਹਲਕੇ ਤੋਂ ਆਮ ਤੌਰ ਤੇ ਪਹਿਲਾਂ ਕਿਹਾ ਜਾਂਦਾ ਸੀ ਕਿ ਭਾਈ ਜਸਵੰਤ ਸਿੰਘ ਦੇ ਖਾਲੜੇ ਦੀ ਧਰਮ ਪਤਨੀ ਬੀਬੀ ਪਰਮਜੀਤ ਕੌਰ ਖਾਲੜਾ, ਉਹਨਾਂ ਨੂੰ 2019 ਚ ਹਰਾਇਆ ਗਿਆ ਸੀ, ਪਰ ਅੱਜ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਉਹ ਵੀ ਜਿਹੜਾ ਸੀ ਲੋਕਾਂ ਦੇ ਉੱਤੇ ਜਿਹੜਾ ਮਤਲਬ ਕਿ ਉਹਨਾਂ ਦੇ ਇੱਕ ਦਾਗ ਲੱਗ ਰਿਹਾ ਸੀ, ਉਹਨਾਂ ਨੇ ਧੋਤਾ। ਇਹਨਾਂ ਦੋਵਾਂ ਹਲਕਿਆਂ ਨੇ ਸਿੱਖ ਕੌਮ ਦੀ ਅਣਖ ਜਿਹੜੀ ਆ ਉਹ ਪੂਰੀ ਦੁਨੀਆ ਦੇ ਵਿੱਚ ਜਿਹੜੀ ਆ ਉਹ ਕਾਇਮ ਕਰਤੀ।
ਸਾਡੇ ਅਕਾਲ ਤਖਤ ਦੇ ਜਥੇਦਾਰ ਹਵਾੜਾ ਸਾਹਿਬ ਤੇ ਕਸ਼ਮੀਰ ਦੇ ਮਲਕ ਸਾਹਿਬ, ਸ਼ਬੀਰ ਸ਼ਾਹ, ਇਹ ਸਾਰੇ ਵੀ ਜਿਹੜੇ 32-32 ਸਾਲਾਂ ਤੋਂ ਕੈਦ ਕੱਟ ਰਹੇ ਹੈ ਅਸਾਮ ਤੇ ਹੋਰ ਜੇਲ੍ਹਾਂ ਦੇ ਵਿੱਚ, ਉਹਨਾਂ ਨੂੰ ਰਿਹਾ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਹੈ।
ਮਾਨ ਸਾਹਿਬ, ਕੀ ਕਮੀਆਂ ਰਹਿ ਗਈਆਂ ਸੰਗਰੂਰ ਦੇ ਵਿੱਚ ਇਸ ਵਾਰੀ? ਕੀ ਆਮ ਆਦਮੀ ਪਾਰਟੀ ਸੀਟ ਕੱਢਦੀ ਨਜ਼ਰ ਆਈ ਆ? ਪਿਛਲੀ ਵਾਰ ਜਿਮਨੀ ਚੋਣਾਂ ਦੇ ਵਿੱਚ ਵੱਡੀ ਲੀਡ ਨਾਲ ਤੁਸੀਂ ਜਿੱਤੇ ਹੋ।
ਕਦੇ ਕਦੇ ਸਿੱਖ ਮੈਨੂੰ ਟਾਲ ਦਿੰਦੇ ਆ, ਕਹਿੰਦੇ ਆ ਤੂੰ ਬਾਹਰ ਰਹਿ ਥੋੜਾ ਚਿਰ, ਫੇਰ ਤੈਨੂੰ ਬੁਲਾ ਲਾਂਗੇ।
ਕਦੋਂ ਬੁਲਾਉਣਗੇ ਫਿਰ ਸੰਗਰੂਰ ਦੇ ਲੋਕ ਦੁਬਾਰਾ ਤੁਹਾਨੂੰ?
ਕੀ ਪਤਾ ਇਹੀ ਪਾਰਲੀਮੈਂਟ ਟੁੱਟ ਜਾਵੇ, ਕਿਉਂ ਕਰਕੇ ਨਾਜ਼ੁਕ ਸਥਿਤੀ ਬਹੁਤ ਹੈ। ਇਹ ਪਾਰਲੀਮੈਂਟ ਨੇ ਟੁੱਟ ਜਾਣਾ ਹੈ ਤੇ ਤੁਹਾਡੇ ਸਿਮਰਨਜੀਤ ਸਿੰਘ ਮਾਨ ਨੇ ਵਾਪਸ ਫੇਰ ਪਾਰਲੀਮੈਂਟ 'ਚ ਪਹੁੰਚ ਜਾਣਾ।
ਕਿਉਂ ਟੁੱਟ ਜਾਣੀ ਹੈ? ਕੀ ਲੱਗਦਾ ਤੁਹਾਨੂੰ, ਟੁੱਟਣ ਦੇ ਕਾਰਨ ਕੀ ਲੱਗ ਰਹੇ ਆ?
ਕਿਉਂ ਕਰਕੇ ਮੈਜੋਰਿਟੀ ਕਿਸੇ ਪਾਰਟੀ ਦੀ ਨਹੀਂ ਹੈ, ਲੈ ਦੇ ਹੋ ਰਹੀ ਹੈ ਤੇ ਲੈ ਦੇ ਦੇ ਵਿੱਚ ਜਿਹੜੇ ਕੈਬਨਿਟ ਦੇ ਪੋਸਟ ਹੈ ਉਹਨਾਂ ਦੇ ਉੱਤੇ ਗੜਬੜ ਹੋਊਗੀ। ਜਿਹੜੇ ਸੂਬਿਆਂ ਦੇ ਲੀਡਰ ਨੇ ਨਤੀਸ਼ ਕੁਮਾਰ ਤੇ ਹੋਰ, ਉਹ ਹੋਮ ਮਿਨਿਸਟਰੀ ਮੰਗਣਗੇ, ਐਕਸਟਰਨਲ ਅਫੇਅਰਸ ਦੀ ਮਿਨਿਸਟਰੀ ਮੰਗਣਗੇ, ਡਿਫੈਂਸ ਮਿਨਿਸਟਰੀ ਮੰਗਣ ਦੇਣਗੇ, ਜੋ ਮੋਦੀ ਕਿਸੇ ਵੀ ਕੀਮਤ ਤੇ ਦੇਣ ਨੂੰ ਤਿਆਰ ਨਹੀਂ ਹੋਊਗਾ।
ਪਰ ਬਿਲਕੁਲ ਵਿਰੋਧ ਹੋਣ ਦੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਵਿਰੋਧ ਹੋਣ ਦੇ ਬਾਵਜੂਦ ਵੀ ਭਾਜਪਾ ਜਿਹੜੀ ਆ ਵੋਟਾਂ 'ਚ ਵਾਧਾ ਕਰਦੀ ਨਜ਼ਰ ਆਈ ਆ, ਖਾਸ ਕਰਕੇ ਪੰਜਾਬ ਦੇ ਵਿੱਚ।
ਉਹ ਮਸ਼ੀਨਾਂ ਵਾਧਾ ਕਰ ਦਿੰਦੀ ਹੈ ਬੀਜੇਪੀ ਦੀ ਵੋਟ ਦਾ, ਸਾਡੀ ਵੋਟ ਦਾ ਘਾਟਾ ਕਰ ਦਿੰਦੀ ਹੈ। ਸਾਨੂੰ ਪੂਰਾ ਇਤਬਾਰ ਅਜੇ ਹਿੰਦੁਸਤਾਨ ਦੀ ਜਮਹੂਰੀਅਤ ਦੇ ਉੱਤੇ ਨਹੀਂ ਵੱਜਿਆ।
ਫਿਰ ਸੰਗਰੂਰ ਵਾਲੀ ਤੇ ਕਿਉਂ ਨਹੀਂ ਹੋਇਆ ਜੀ ਘਾਟਾ? ਜੇ ਸੰਗਰੂਰ ਵਾਲੀ ਤੇ ਘਾਟਾ ਹੋ ਸਕਦਾ, ਫਿਰ ਖਡੂਰ ਸਾਹਿਬ ਵਾਲੀ ਤੇ ਘਾਟਾ ਕਿਉਂ ਨਹੀਂ ਹੋਇਆ ਜੀ? ਉੱਥੇ ਕਿਉਂ ਨਹੀਂ ਮਸ਼ੀਨਾਂ ਦੀ ਗੜਬੜੀ ਹੋਈ ਜੀ?
ਉੱਥੇ ਪ੍ਰੋਪਗੈਂਡਾ ਬਹੁਤ ਜ਼ਿਆਦਾ ਸੀਗਾ, ਉੱਥੇ ਕਰ ਨਹੀਂ ਸਕੇ ਹੈਗੇ ਤੇ ਤਾਂ ਵੀ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਘੱਟ ਆਈਆਂ, ਜਿੰਨੀਆਂ ਆਉਣੀਆਂ ਚਾਹੀਦੀਆਂ ਸੀ ਉਨੀਆਂ ਨਹੀਂ ਪਈਆਂ।
ਹੁਣ NSA ਉਤਾਰ ਕੇ ਜਾਂ ਉਹਨਾਂ ਨੂੰ ਕਿਸ ਤਰ੍ਹਾਂ ਡਿਬਰੂਗੜ੍ਹ ਚੋਂ ਵਾਪਸ ਲਿਆਉਣ ਦੀ ਜਿਹੜੀ ਉਹ ਤਿਆਰੀ ਕੀਤੀ ਜਾ ਰਹੀ ਹੈ?
ਇਹ ਤਾਂ ਹੁਣ ਪੰਥ ਦੇ ਉੱਤੇ ਮੁਨਹਸਰ ਹੈ ਕਿ ਕਿਵੇਂ ਉਹ ਉਹਨਾਂ ਨੂੰ ਵਾਪਸ ਲਿਆਉਂਦੇ ਆ।
ਭਾਈ ਸਰਬਜੀਤ ਖਾਲਸਾ ਨੂੰ ਵੱਡੀ ਲੀਡ ਨਾਲ ਫਰੀਦਕੋਟ ਦੇ ਲੋਕਾਂ ਨੇ ਜਿਤਾਇਆ, ਕੀ ਉਹ ਪੰਜਾਬ ਦੇ ਲੋਕਾਂ ਦੇ, ਸੰਗਰੂਰ ਫਰੀਦਕੋਟ ਦੇ ਲੋਕਾਂ ਦੇ ਖਰੇ ਉਤਰਨਗੇ?
ਇਹ ਉਹ ਦੱਸ ਸਕਦੇ ਆ ਜੀ, ਮੈਂ ਨਹੀਂ ਦੱਸ ਸਕਦਾ ਕਿਸੇ ਦਾ। ਸ਼੍ਰੋਮਣੀ ਅਕਾਲੀ ਦਲ ਦੀ ਇਲੈਕਸ਼ਨ 14 ਸਾਲ ਤੋਂ ਹੋ ਨਹੀਂ ਰਹੀ ਉਹ ਇੰਡੀਆ ਹਕੂਮਤ ਨੂੰ ਕਰਾਉਣੀ ਚਾਹੀਦੀ ਹੈ SGPC ਦੀ ਇਲੈਕਸ਼ਨਸ।
ਜੀ।
ਮਨਫੀ ਨਹੀਂ ਹੋ ਸਕਣਗੇ, ਕਿਉਂਕਿ ਵੱਡੇ ਤੇ ਛੋਟੇ ਘੱਲੂਘਾਰਿਆਂ ਵਿੱਚ ਵਿਦੇਸ਼ੀ ਮੁਗਲ ਤੇ ਅਫਗਾਨ ਹਮਲਾਵਰਾਂ ਦੇ ਉਲਟ 1984 ਦਾ ਘੱਲੂਘਾਰਾ ਉਸ ਆਜ਼ਾਦ ਹਿੰਦੁਸਤਾਨ ਦੀਆਂ ਹਨ। ਅੱਜ ਜੂਨ 1984 ਦੇ 40ਵੇਂ ਘੱਲੂਘਾਰੇ ਦਿਹਾੜੇ ਮੌਕੇ ਜਿੱਥੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਅਗਵਾਈ ਹੇਠ ਸ੍ਰੀ ਦਰਬਾਰ ਸਾਹਿਬ ਖਾਲਸਾ ਅਤੇ ਹੋਰ ਜਥੇਬੰਦੀਆਂ ਨਾਲ।
ਸਿੱਖ ਪੰਥ ਦੇ ਬਾਨੀ ਧੰਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ 10ਵੇਂ ਸਰੂਪ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇਹ ਜ਼ਿਲ੍ਹੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ ਤੇ ਸਤਿਗੁਰੂ ਜੀ ਨੇ ਖੰਡੇ ਬਾਟੇ ਦੀ ਪੌਲ ਦੇ ਕੇ ਸਿੱਖ ਨੂੰ ਮੌਤ ਦੇ ਭੈ ਤੋਂ ਮੁਕਤ ਕਰ ਦਿੱਤਾ ਸੀ। ਮ੍ਰਿਤ ਨੂੰ ਅੰਮ੍ਰਿਤ ਦੇ ਰੂਪ ਦੇ ਵਿੱਚ ਸਤਿਗੁਰੂ ਜੀ ਨੇ ਪ੍ਰਗਟ ਕੀਤਾ, ਕਿਉਂਕਿ ਮਨੁੱਖ ਜਿਹੜੇ ਮੌਤ ਦਾ ਭੈ ਹੋਵੇ ਕੋਈ ਫੈਸਲਾ ਨਹੀਂ ਲੈ ਸਕਦਾ। ਤੇ ਸਤਿਗੁਰੂ ਜੀ ਨੇ ਆਪਣੇ ਜੀਵਨ ਕਾਲ ਦੇ ਵਿੱਚ ਇਹ ਸ਼ਹੀਦੀਆਂ ਦਾ ਵੀ ਦੌਰ ਗੁਰੂ ਪੰਜਮ ਪਾਤਸ਼ਾਹ ਜੀ ਨੇ ਸ਼ੁਰੂ ਕੀਤਾ ਸੀ, ਜਿਹਨੂੰ ਸਿੱਖ ਪੰਥ ਦਾ ਇੱਕ ਸਰਮੌਰ ਇਹ ਸਰਮਾਇਆ ਆ। ਔਰ ਆਦਿ ਕਾਲ ਤੋਂ ਹੀ ਚਾਹੇ ਮੁਸਲਮਾਨਾਂ ਦਾ ਰਾਜ ਸੀ, ਚਾਹੇ ਗੋਰਿਆਂ ਦਾ ਰਾਜ ਸੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਹਮੇਸ਼ਾ ਹੀ, ਕਿਉਂਕਿ ਸਿੱਖ ਦੀ ਭਗਤੀ ਤੇ ਸ਼ਕਤੀ ਦਾ ਸੋਮਾ, ਇਹਨੂੰ ਤਹਿਸ ਨਹਿਸ ਕਰਨ ਦਾ ਬਹੁਤ ਵਾਰੀ ਯਤਨ ਹੋਇਆ, ਪਰ ਜਿੰਨੀ ਵਾਰੀ ਵੀ ਯਤਨ ਹੋਇਆ ਖਾਲਸਾ ਪੰਥ ਹੋਰ ਹਰਿਆਵਲ ਹੋਇਆ। ਜੂਨ 1984 ਜਿਹੜਾ 40 ਸਾਲ ਆਪਾਂ ਮਨਾ ਰਹੇ ਹਾਂ, ਇਸ ਪਵਿੱਤਰ ਸਥਾਨ ਨੂੰ ਉਸ ਵੇਲੇ ਦੀ ਜ਼ਾਲਮ ਹਕੂਮਤ ਕਾਂਗਰਸ ਦੀ ਸਰਕਾਰ ਵੱਲੋਂ ਇਸ ਪਵਿੱਤਰ ਸਥਾਨ ਨੂੰ ਫੌਜ ਭੇਜ ਕੇ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਔਰ ਸਤਿਗੁਰਾਂ ਦੇ ਸਰੂਪਾਂ 'ਚ ਅਕਾਲ ਤਖਤ ਸਾਹਿਬ ਜੀ ਨੂੰ ਢਹਿ ਢੇਰੀ ਕਰਨਾ ਤੇ ਅਨੇਕਾਂ ਜਿਹੜੇ ਸ਼ਰਧਾਲੂ ਇਸ ਪਵਿੱਤਰ ਧਰਤੀ ਤੇ ਸਤਿਗੁਰਾਂ ਦਾ ਸ਼ਹੀਦੀ ਪੁਰਬ ਮਨਾਉਣ ਆਇਓ ਸੀ, ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ। ਤੇ ਉੱਥੇ ਨਾਲ ਦੀ ਨਾਲ ਸਾਡੇ ਸਿੱਖ ਪੰਥ ਦੇ 20ਵੀਂ ਸਦੀ ਦੇ ਮਹਾਨ ਸਿੱਖ, ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਬੜਾ ਵੱਡਾ ਜਰਨੈਲ ਹੋਣ ਦਾ ਰੁਤਬਾ ਬਖਸ਼ਿਸ਼ ਕੀਤਾ, ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਤੇ ਮੈਨੂੰ ਉਹ ਵੀ ਸਮਾਂ ਚੇਤੇ ਜਦੋਂ ਅਕਾਲ ਤਖਤ ਦੇ ਸਨਮੁਖ ਹੋ ਕੇ ਮਰਜੀਵੜਿਆਂ ਵਜੋਂ ਸਹੁੰ ਚੱਕੀ ਸੀ, ਤੇ ਇਹ ਵੀ ਜ਼ਿਲ੍ਹੇ ਪੱਤਰਕਾਰਾਂ ਨੇ ਸਵਾਲ ਕੀਤਾ ਵੀ ਕੋਈ ਸਮਾਂ ਆਊਗਾ, ਕਹਿੰਦੇ ਕੋਈ ਨਹੀਂ ਸਮਾਂ ਆਊਗਾ, ਪਤਾ ਲੱਗ ਜਾਊਗਾ। ਉਹਨਾਂ ਨੇ ਆਪਣੇ ਬਹੁਤ ਪਿਆਰੇ ਸਾਥੀ ਤੇ ਜਿਨ੍ਹਾਂ ਨੂੰ ਛੋਟੇ ਭਰਾ ਦਾ ਮਾਣ ਬਖਸ਼ਿਸ਼ ਕਰਦੇ ਸੀ, ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ, ਸੁਪੁੱਤਰ ਸੰਤ ਬਾਬਾ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਦੇ ਨਾਲ ਜਨਰਲ ਸ਼ਬੇਗ ਸਿੰਘ ਜੀ, ਬਾਬਾ ਠਾਰਾ ਸਿੰਘ ਜੀ ਤੇ ਹੋਰ ਅਨੇਕਾਂ ਸਿੰਘਾਂ ਨੇ ਇਸ ਪਵਿੱਤਰ ਸਥਾਨ ਦੀ ਅਜ਼ਮਤ ਲਈ ਇੱਥੇ ਸ਼ਹੀਦੀਆਂ ਪਾਈਆਂ। ਸੋ ਅੱਜ ਉਹਨਾਂ ਦਾ ਆਪਾਂ 40ਵਾਂ ਜਿਹੜਾ ਉਹ ਦਿਹਾੜਾ, ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਪਰਸੋਂ ਰੋਜ਼ ਤੋਂ ਅਖੰਡ ਪਾਠ ਸ੍ਰੀ ਅਕਾਲ ਤਖਤ ਸਾਹਿਬ ਤੇ ਅੰਮ੍ਰਿਤ ਵੇਲੇ ਭੋਗ, ਫਿਰ ਵਿਚਾਰਾਂ ਤੇ ਕੌਮ ਦੇ ਨਾਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਸੰਦੇਸ਼ ਵੀ ਦਿੱਤਾ ਕਿ ਸਿੱਖ ਅੱਜ ਪੰਥ ਸਮੁੱਚੇ ਤੌਰ ਦੇ ਉੱਤੇ ਪੁਰਾਣੇ ਜਿਹੜੇ ਸਾਡੇ ਗੁਰਸਿੱਖ ਸੀ, ਉਹ ਪੁਰਾਣੇ ਗੁਰਸਿੱਖ ਕੀ ਸੀਗੇ? ਤਿਆਗ ਦੀ ਭਾਵਨਾ ਸੀ, ਜੁੜ ਮਿਲ ਕੇ ਬਹਿੰਦੇ ਸੀ, ਇੱਕ ਦੂਏ ਨੂੰ ਸੁਣਦੇ ਵੀ ਸੀ ਤੇ ਸੁਣਾਉਂਦੇ ਵੀ ਸੀ। ਅੱਜ ਸਾਡੇ 'ਚ ਸੁਣਨ ਦੀ ਸ਼ਕਤੀ ਮੁੱਕ ਗਈ, ਸੁਣਾਉਣ ਦੀ ਸ਼ਕਤੀ ਆ। ਤੇ ਸਭ ਤੋਂ ਵੱਡਾ ਮੈਂ ਸਮਝਦਾ ਆ ਜਿਹੜਾ ਸੋਸ਼ਲ ਮੀਡੀਆ, ਇਹਦੇ ਵਿੱਚ ਕਿਸੇ ਵੀ ਧਰਮ ਦਾ ਮੈਂ ਦੇਖਦਾ ਇੱਕ ਦੂਏ ਦਾ ਕੋਈ ਵਿਰੋਧ ਨਹੀਂ ਕਰਦਾ, ਪਰ ਸਿੱਖ ਪੰਥ ਦੇ ਵਿੱਚ ਇੱਕ ਐਸਾ ਇਹ ਕੋਹੜ ਜਾਗ ਪਿਆ ਕਿ ਇੱਕ ਦੂਜੇ ਨੂੰ ਨਿੰਦਣ ਦਾ ਹੀ ਜਿਹੜਾ ਆ ਉਹ ਸਮਾਂ ਜਿਹੜਾ ਉਹ ਸਾਰਾ ਲੱਗ ਜਾਂਦਾ। ਸੋ ਸਿੰਘ ਸਾਹਿਬ ਨੇ ਅੱਜ ਅਪੀਲ ਕੀਤੀ ਆ ਕਿ ਆਪਾਂ ਤਕੜੇ ਹੋ ਕੇ ਪੁਰਾਤਨ ਸਿੱਖਾਂ ਦੀ ਬਿਰਤੀ ਦੇ ਰੂਪ ਦੇ ਵਿੱਚ ਖਾਲਸਾ ਪੰਥ ਖੰਡੇ ਬਾਟੇ ਦੀ ਪੌਲ ਛਕੇ, ਵੱਧ ਤੋਂ ਵੱਧ ਗੁਰਬਾਣੀ ਗਾਇਨ ਕਰੇ ਤੇ ਇੱਕ ਸੁਰਤਾ ਦੇ ਨਾਲ ਮਿਲ ਬੈਠ ਕੇ ਸਿੱਖ ਪੰਥ ਨੂੰ ਇਸ ਪੰਜਾਬ ਦੀ ਧਰਤੀ ਜਿਹੜੀ ਅੱਜ ਨਸ਼ਿਆਂ ਵਿੱਚ ਗਲਤਾਨ ਹੋਈ ਪਈ ਆ ਔਰ ਅੱਜ ਵਿਦੇਸ਼ਾਂ ਨੂੰ ਗੁਰੂ ਕੇ ਸਿੱਖ ਦੌੜੀ ਜਾਂਦੇ ਆ, ਸੋ ਉਹ ਸਾਰੇ ਬੈਠ ਕੇ ਜਿਹੜੇ ਆ ਉਹ ਮਸਲੇ ਹੱਲ ਕੀਤੇ ਜਾ ਸਕਣ। ਸੋ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 4 ਤਰੀਕ ਤੋਂ ਲੈ ਕੇ 6 ਤਰੀਕ ਤੱਕ ਸਿੰਘ ਸਾਹਿਬ ਦਾ ਆਦੇਸ਼ ਵੀ ਸੀ ਕਾਲੀਆਂ ਦਸਤਾਰਾਂ ਦਾ। ਸੋ ਇਹ ਸਾਰੇ ਹੀ ਅੱਜ ਅਸੀਂ ਅੰਮ੍ਰਿਤ ਵੇਲੇ ਤੋਂ ਹੀ ਸਾਰੇ ਦਿਹਾੜੇ ਮਨਾਏ ਆ ਤੇ ਮੰਜੀ ਸਾਹਿਬ ਦੀਵਾਨ ਹਾਲ 'ਚ ਅੱਜ ਸਿੱਖ ਪੰਥ ਦੇ ਮਹਾਨ ਵਿਦਵਾਨ ਬਾਬਾ ਬੰਤਾ ਸਿੰਘ ਜੀ ਨੇ ਕਥਾ ਕਰਕੇ ਵੀ ਉਹ ਸਾਰਾ ਜਿਹੜਾ ਉਹ ਸਾਕਾ ਸਰਵਣ
ਪ੍ਰਧਾਨ ਜੀ, ਇਹਨਾਂ 40 ਸਾਲਾਂ 'ਚ ਲੱਗਦਾ ਕੋਈ ਸਰਕਾਰਾਂ ਦੀ ਮਾਨਸਿਕਤਾ 'ਚ ਬਦਲਾਅ ਆਇਆ?
ਦੇਖੋ, ਸਿੱਖ ਦੀ ਮਾਨਸਿਕਤਾ, ਸਰਕਾਰਾਂ ਦੀ ਜਿਹੜੀ ਮਾਨਸਿਕਤਾ ਉਹ ਹਮੇਸ਼ਾ ਹੀ ਟਾਰਗੇਟ ਰਹਿੰਦੀ ਆ। ਪਰ ਮੈਨੂੰ ਕਈ ਵਾਰੀ ਮਨ ਦੇ ਵਿੱਚ ਮੈਂ ਸੋਚਦਾ ਵੀ ਅੱਜ ਆਪਾਂ 40 ਸਾਲ ਹੋ ਗਏ, ਕਾਂਗਰਸ ਦੀ ਸਰਕਾਰ ਨੇ, ਹਕੂਮਤ ਨੇ ਇੱਥੇ ਹਮਲਾ ਕੀਤਾ ਸੀ, ਪਰ ਅੱਜ ਮਾਨਸਿਕਤਾ ਇੰਨੀ ਕਮਜ਼ੋਰ ਹੋ ਗਈ ਆ ਵੀ ਆਪਾਂ ਸੁਣ ਲੈਂਦੇ ਆ, ਸੁਣ ਕੇ ਉੱਤੋਂ ਦੀ ਲੰਘਾ ਦਿੰਦੇ ਆ। ਤੇ ਮੈਂ ਸਮਝਦਾ ਸਰਕਾਰਾਂ ਹਮੇਸ਼ਾ